ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਦੇ ਉੱਤੇ ਇੱਕ ਪਾਸੇ ਐਮਪੀ ਰਵਨੀਤ ਬਿੱਟੂ ਤੇ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਲਗਾਤਾਰ ਇੱਕ ਦੂਜੇ ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਐਮਪੀ ਰਵਨੀਤ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਅਕਾਲੀ ਦਲ ਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਹਰਸਿਮਰਤ ਕੌਰ ਬਾਦਲ ਨੂੰ ਕਿਹਾ ਹੈ ਕਿ ਕਿਉਂ ਹਰ ਵਾਰ ਉਹ ਮੋਹਰਾ ਬਣ ਕੇ ਜਾਂਦੇ ਨੇ ਤੇ ਅਮਿਤ ਸ਼ਾਹ ਤੋਂ ਡਰ ਕੇ ਉਹ ਫਿਰ ਚੁੱਪ ਕਰਕੇ ਬੈਠ ਜਾਂਦੇ ਨੇ। ਬਿਆਨ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਰਵਨੀਤ ਬਿੱਟੂ ਦਾ ਕੀ ਕਹਿਣਾ ਹੈ।
ਦੇਖੋ, ਅਕਾਲੀ ਦਲ ਤਾਂ ਜਿਹੜਾ ਹੈ ਨਾ, ਉਹ ਆਰੋਪ ਮੇਰੇ ਤੇ ਕਿਉਂ ਲਾਉਂਦਾ ਹੈ? ਉਹ ਜਿਨ੍ਹਾਂ ਦੇ ਨਾਲ ਭਾਈਵਾਲ ਰਹੇ ਨੇ, ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਬੀਜੇਪੀ ਦੇ 10 ਸਾਲ 15 ਸਾਲ ਰਾਜ ਕੀਤਾ ਹੈ ਤੇ 8 ਸਾਲ ਬੀਬੀ ਹਰਸਿਮਰਤ ਕੌਰ ਜੀ ਉਰੇ ਕੈਬਨਿਟ ਮੰਤਰੀ ਰਹੇ ਨੇ, ਗੱਲ ਉਹਨਾਂ ਨਾਲ ਕਰਨ। ਮੈਂ ਤਾਂ ਸਿਰਫ ਮੈਨੂੰ ਬੀਬੀ ਜੀ, ਜਦੋਂ ਮੈਂ ਹਾਊਸ 'ਚ, ਤੁਹਾਨੂੰ ਪਤਾ ਸਾਰੇ ਆਪੋਜੀਸ਼ਨ ਲੀਡਰਾਂ ਨੂੰ ਹਾਊਸ 'ਚੋਂ ਚੱਕ ਕੇ ਬਾਹਰ ਮਾਰਿਆ ਵੀ ਕੋਈ ਲੋਕਤੰਤਰ ਨਹੀਂ ਰਹਿ ਗਿਆ ਉਰੇ, ਤਾਨਾਸ਼ਾਹੀ ਹੈ। ਪਹਿਲੀ ਗੱਲ, ਕੱਲੇ ਬੀਬੀ ਜੀ ਉੱਥੇ ਹਾਊਸ 'ਚ ਬੈਠੇ ਸੀ, ਇਹ ਤੋਂ ਅੰਦਾਜ਼ਾ ਕੀ ਲਾਉਂਦੇ ਹੋ? ਇੱਕ ਪਾਸੇ ਤਾਂ ਸਾਰੀ ਆਪੋਜੀਸ਼ਨ ਸਭ ਬਾਹਰ ਤੇ ਬੀਬੀ ਜੀ ਅੰਦਰ, ਕਿਉਂ? ਚਲੋ ਉਹ ਵੀ ਛੱਡ ਦਿਓ। ਫਿਰ ਦੂਜੀ ਗੱਲ, ਜਦੋਂ ਕੱਲ ਕਾਨੂੰਨ ਬਣ ਰਹੇ ਸੀ CRPC, IPC ਤੇ ਐਵੀਡੈਂਸ, ਇਹ ਲਾਅ ਜਿਹੜੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਅੰਗਰੇਜ਼ਾਂ ਨੇ ਬਣਾਏ ਸੀ ਤੇ ਉਹ ਸਾਰੇ ਕਾਨੂੰਨ ਆ ਜਿਹੜੇ ਉਹ ਬਦਲਣ ਦੇ ਬਿੱਲ ਆਏ ਸੀ। ਬਿੱਲ ਦੇ ਵਿੱਚ ਸਾਡੇ ਸਤਿਕਾਰਯੋਗ ਬੀਬੀ ਜੀ ਹਰਸਿਮਰਤ ਕੌਰ ਨੇ ਕਿਹਾ ਵੀ ਮੈਂ ਤਾਂ ਚਲੋ ਪਤਾ ਬੈਠਾ ਵੀ ਨਹੀਂ, ਮੇਰਾ ਨਾਂ ਲੈ ਕੇ ਪਤਾ ਨਹੀਂ ਕਿਉਂ ਮੇਰਾ ਨਾਂ ਲੈਂਦੇ ਆ ਉਹ ਬਾਰ-ਬਾਰ। ਉਦੋਂ ਬਾਅਦ ਉਹਨਾਂ ਨੇ ਮੇਰੇ ਦਾਦਾ ਜੀ ਦਾ ਜ਼ਿਕਰ ਕੀਤਾ। ਉਹ ਗੱਲ ਕਰਦੇ ਹੋਏ ਉਹਨਾਂ ਨੇ ਉੱਥੇ ਰਾਜੋਆਣੇ ਦੀ ਗੱਲ ਸ਼ੁਰੂ ਕੀਤੀ ਤੇ ਅਮਿਤ ਸ਼ਾਹ ਜੀ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਨੇ, ਜਿਨ੍ਹਾਂ ਦੀ ਸਰਕਾਰ ਹੈ ਇਸ ਵੇਲੇ ਭਾਈ, ਉਹਨਾਂ ਨਾਲ ਲੜੋ ਜੇ ਲੜਨਾ। ਉਹਨਾਂ ਤੋਂ ਡਰਦੇ ਤਾਂ ਤੁਸੀਂ 20 ਦਾ ਜਿਹੜਾ ਇੱਥੇ ਬੜਾ ਵੱਡਾ ਤੁਸੀਂ ਕਹਿ ਰਹੇ ਸੀ, ਕਿਸਾਨਾਂ ਨਾਲ ਵੀ ਗੱਲ ਕਰਤੀ ਅਸੀਂ, ਸਿੱਖ ਜਥੇਬੰਦੀਆਂ ਨਾਲ ਵੀ ਕਰ ਲਈ ਅਸੀਂ, ਨਿਹੰਗ ਜਥੇਬੰਦੀਆਂ ਨਾਲ ਵੀ ਕਰ ਲਈ ਅਸੀਂ, ਦਮਦਮੀ ਟਕਸਾਲ ਨਾਲ ਵੀ ਕਰ ਲਈ ਅਸੀਂ, ਸਾਰਾ ਫੈਡਰੇਸ਼ਨ ਇਕੱਠਾ ਕਰ ਲਿਆ। ਉਹ ਤਾਂ ਇਕੱਠੇ ਹੋ ਗਏ, ਪਰ ਜਦੋਂ ਇੱਕ ਇੱਕ ਘੁਰਕੀ ਆ ਜਿਹੜੀ ਮੋਦੀ ਸਾਹਿਬ ਨੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਮਾਰੀ ਤੇ ਜਦੀ ਉਹ ਪ੍ਰੋਗਰਾਮ ਕੈਂਸਲ ਹੋ ਗਿਆ। ਐਂ ਹੀ ਉਹ ਉੱਥੇ ਹੋਇਆ। ਉਹ ਕਹਿੰਦੇ, ਅਮਿਤ ਸ਼ਾਹ ਜੀ ਕਹਿਣ ਲੱਗੇ, ਬੀਬਾ ਬਹਿ ਜਾ ਤੂੰ, ਮੈਂ ਜਾਣਦਾ ਤੂੰ ਕੀ ਗੱਲ ਕਰਨੀ ਹੈ। ਉਹਨਾਂ ਨੇ ਇਹ ਗੱਲ ਕਹੀ ਤੇ ਬੀਬੀ ਜੀ ਠਾਹ ਕੁਰਸੀ ਤੇ। ਤੇ ਉਦੋਂ ਬਾਅਦ ਉਹਨਾਂ ਨੇ ਜ਼ਿਕਰ ਕੀਤਾ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇੱਥੇ ਰਾਜੋਆਣੇ ਦੀ, ਬੰਦੇ ਬਣੋ। ਕਾਨੂੰਨ ਬਣਾਤਾ ਉਹਨਾਂ ਨੇ, ਤੇ ਕਾਨੂੰਨ ਉਹਨਾਂ ਨੇ ਬਣਾਤਾ ਵੀ ਜਿਹੜਾ ਵੀ ਬੰਦਾ, ਕੋਈ ਵੀ ਬੰਦਾ, ਸਿੱਖ, ਹਿੰਦੂ, ਮੁਸਲਮਾਨ, ਈਸਾਈ, ਐਸਸੀ, ਜਨਰਲ ਕੋਈ ਹੋਵੇ, ਜੇ ਉਹ ਤੇ ਕਤਲ ਦਾ ਕੇਸ ਜਾਂ ਫਾਂਸੀ ਦਾ ਤੇ ਉਹਨੂੰ ਸਜ਼ਾ ਏ, ਜਾਂ ਕੋਈ ਵੀ ਮਰਸੀ ਪਾਉਣੀ ਆ, ਜੇ ਰਹਿਮ ਦੀ ਅਪੀਲ ਪਾਉਣੀ ਆ, ਤਾਂ ਕੋਈ ਉਹਦੀ ਐਨਜੀਓ ਨਹੀਂ ਪਾਏਗਾ, ਕੋਈ ਤੀਜੀ ਥਰਡ ਪਾਰਟੀ ਨਹੀਂ ਪਾਏਗੀ। ਉਹ ਜੇ ਰਹਿਮ ਦੀ ਅਪੀਲ ਪਾਏਗਾ, ਅਮਿਤ ਸ਼ਾਹ ਨੇ ਬੀਬੀ ਨੂੰ ਕਿਹਾ, ਜਾਂ ਉਹ ਆਪ ਪਾਏਗਾ ਜਿਹੜਾ ਬੰਦਾ ਚਾਹੁੰਦਾ ਏ, ਜਾਂ ਉਹਦਾ ਪਰਿਵਾਰ ਪਾਏਗਾ, ਜਾਂ ਉਹਦੇ ਲਾਇਰ ਵਕੀਲ ਪਾਉਣਗੇ। ਇਹ ਕਹਿੰਦੇ ਨਹੀਂ ਜੀ ਉਹਦਾ ਤਾਂ ਪਰਿਵਾਰ ਹੈ ਹੀ ਨਹੀਂ। ਪਰਿਵਾਰ ਹੈ ਨਹੀਂ ਬਈ, ਉਹ ਆਪ ਤਾਂ ਜਿਉਂਦਾ ਨਾ, ਆਪ ਕਿਉਂ ਆਪਣੀ ਐਪਲੀਕੇਸ਼ਨ ਆਪਣੇ ਵਕੀਲਾਂ ਤੋਂ ਆਪ ਲਿਖ ਕੇ ਪਾਵੇ? ਇੱਕ ਗੱਲ ਤਾਂ ਉਹਨਾਂ ਨੇ ਇਹ ਠਾਹ ਸੋਟਾ ਮਾਰਿਆ ਇਹਨਾਂ ਤੇ। ਦੂਜੀ ਗੱਲ ਇਹਨਾਂ ਨੇ ਫਿਰ ਖੜੇ ਹੋ ਕੇ ਕੀਤੀ ਹਿਊਮਨ ਰਾਈਟਸ ਦੀ। ਹਿਊਮਨ ਰਾਈਟਸ ਉਹਨਾਂ ਨੇ ਇੱਕ ਨਹੀਂ ਦੋ ਸੋਟੇ ਮਾਰੇ। ਉਹ ਕਹਿਣ ਲੱਗੇ ਵੀ ਹਿਊਮਨ ਰਾਈਟ ਜਿਹੜਾ ਬੰਦਾ ਮਾਰਿਆ ਜਾਂਦਾ ਏ ਉਹਦਾ ਹਿਊਮਨ ਰਾਈਟ ਦੀ ਉਲੰਘਣਾ ਹੁੰਦੀ ਆ ਜਾਂ ਮਾਰਨ ਵਾਲੇ ਦੀ ਹੁੰਦੀ ਆ? ਇਹ ਪੁੱਠਾ ਕਹਿ ਰਹੇ ਸੀ, ਉਹ ਵੀ ਉਹਨਾਂ ਨੇ ਇਹਨਾਂ ਨੂੰ ਪੁੱਠਾ ਕਰਤਾ। ਤੇ ਹੁਣ ਗੁੱਸਾ ਮੇਰੇ ਤੇ, ਮੈਂ ਸੁਣ ਰਿਹਾ ਸੀ ਜੀ ਇਹ ਪਹਿਲਾਂ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਜੀ ਨਾਲ, ਜੋ ਸਾਡੇ ਮੁੱਖ ਮੰਤਰੀ ਸੀ ਬਈ, ਭਗਵੰਤ ਮਾਨ ਨਾਲ, ਤੇ ਹੁਣ ਕਹਿੰਦੇ ਅਮਿਤ ਸ਼ਾਹ ਤੇ ਮੋਦੀ ਸਾਹਿਬ ਨਾਲ। ਉਹ ਬਈ ਮੇਰੇ ਕਹੇ ਤੇ ਸਭ ਕੁਝ ਹੁੰਦਾ ਏ। ਜੋ ਕਾਨੂੰਨ ਬਣਦੇ ਆ ਜਾਂ ਕਾਇਦੇ ਬਣਦੇ, ਉਹ ਮੈਂ ਐਡੀ ਕਿੱਡੀ ਕੁ ਵੱਡੀ ਤਾਕਤ ਆ ਜੀ। ਤੇ ਤੁਸੀਂ ਵੀ 15 ਸਾਲ ਜਨਾਬ ਰਹੇ ਸੀ। ਤੁਸੀਂ 2007 ਚ ਇੱਕਦਮ ਮੇਰੇ ਦਾਦਾ ਦੇ ਸ਼ਹਾਦਤ ਤੋਂ ਬਾਅਦ ਤੁਹਾਡੀ ਸਰਕਾਰ ਬਣੀ ਸੀ, ਤੇ ਤੁਸੀਂ ਆਪਾ ਕੀ ਪੱਟ ਲਿਆ ਸੀ ਜੀ? ਮੈਨੂੰ ਇਹ ਤਾਂ ਦੱਸੋ ਨਾ, ਮੈਂ ਕੋਈ ਨਸ਼ਾ ਵੇਚਦਾ, ਮੇਰੇ ਕੋਈ ਕਾਰਖਾਨੇ ਲੱਗੇ ਆ, ਮੇਰੇ ਕੋਈ ਮੇਰੀਆਂ ਕੋਈ ਸ਼ੂਗਰ ਮਿੱਲਾਂ ਚੱਲਦੀਆਂ, ਜਾਂ ਮੈਂ ਸਰਕਾਰ ਦੇ ਇੱਕ ਗਧੇ ਘੋੜੇ ਜਾਂ ਖੱਚਰਾਂ ਲੈ ਗਿਆ ਚੋਰੀ ਕਰਕੇ? ਮੈਨੂੰ ਦੱਸੋ ਤਾਂ ਸਹੀ ਨਾ। ਉਦੋਂ ਬਾਅਦ ਤੁਸੀਂ 10 ਸਾਲ ਫੇਰ ਰਹੇ, 15 ਸਾਲ ਤੁਸੀਂ ਕਰ ਲੈਣਾ ਸੀ ਜਿਹੜਾ ਜੀ ਤੁਹਾਡਾ ਰਾਂਝਾ ਰਾਜੀ ਹੁੰਦਾ ਸੀ, ਕਰ ਲੈਂਦੇ ਭਾਈ, ਕਰ ਲੈਂਦੇ ਜੋ ਕਰ ਹੁੰਦਾ ਸੀ ਤੇਤੋਂ। ਅਸੀਂ ਤਾਂ ਬਾਦਲ ਸਾਹਿਬ ਨੂੰ ਵੀ ਮਿਲਦੇ ਸੀ, ਕਿਉਂਕਿ ਉਹ ਸੂਬੇ ਦਾ ਜਿਹੜਾ ਕੋਈ ਮੁੱਖ ਮੰਤਰੀ ਆ ਉਹ ਸਭ ਦਾ ਏ ਤੇ ਸਭ ਨੂੰ ਮਿਲਣਾ ਏ। ਅਸੀਂ ਤਾਂ ਕਦੇ ਭੇਦਭਾਵ ਐਸੀ ਗੱਲ ਦਾ ਲੋਕਾਂ ਦੇ ਕੰਮਾਂ ਖਾਤਰ ਸਭ ਨੂੰ ਮਿਲਣਾ ਬਈ। ਹਾਂ, ਜਿਹੜੀ ਆਪਣੀ ਸੋਚ ਆ ਉਹ ਤੇ ਅਸੀਂ ਖੜੇ ਆ। ਤੁਸੀਂ ਗੱਲ ਕੀ ਕਰਦੇ ਹੋ, ਇੱਥੇ ਬੋਲਦੇ ਹੋ ਵੀ ਜੀ ਬਿੱਟੂ ਨੂੰ ਕੀ ਤਕਲੀਫ ਆ। ਮੈਂ ਪੰਜਾਬੀ ਆ, ਜਾਤ ਪਾਤ ਦੀ ਮੈਂ ਗੱਲ ਕਰਦਾ ਨਹੀਂ, ਪਰ ਮੈਂ ਵੀ ਜੱਟ ਦਾ ਪੁੱਤ ਆ।
ਤੁਸੀਂ ਬੇਸ਼ੱਕ ਅੰਗਰੇਜ਼ਾਂ ਨਾਲ ਰਲੇ ਹੋਵੋਗੇ ਮਜੀਠੀਆ ਸਾਹਿਬ, ਪਰ ਇੱਕ ਜੱਟ ਆਪਣੀ ਵੱਟ ਪਿੱਛੇ ਉਹ ਵੈਰ ਨਹੀਂ ਭੁੱਲਦਾ। ਤੇ ਮੇਰੇ ਤਾਂ ਦਾਦਾ ਜੀ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸੀ ਤੇ ਗਵਾਂਢੀ ਦੇਸ਼ ਨੇ, ISI ਨੇ, ਜਿਹੜੇ ਸਾਡੇ ਦੁਸ਼ਮਣ ਸੀ ਦੇਸ਼ ਦੇ, ਉਹਦੀ ਕਾਨੂੰਨ ਦੀ ਰੱਖਿਆ ਕਰਦੇ ਉਹ ਸ਼ਹੀਦ ਹੋਏ ਨੇ। ਤੇ ਕਿਵੇਂ ਛੱਡ ਦਈਏ, ਕਿਵੇਂ ਭੁੱਲ ਜਾਈਏ ਜੀ? ਹਾਂ, ਉਹ ਮਾਫੀ ਮੰਗਦੇ, ਉਹ ਕਾਨੂੰਨ ਚ ਆ ਦਾਇਰੇ ਚ ਆ ਕੇ ਕਹੇ ਸਭ ਕੁਝ ਦਰਿਆ ਖੋਲ ਦਾਂਗੇ। ਜੇ ਉਹ ਕਹੂਗਾ ਵੀ ਮੈਂ ਕਾਨੂੰਨ ਨੂੰ ਵੀ ਨਹੀਂ ਮੰਨਦਾ ਤੇ ਮਾਫੀ ਵੀ ਨਹੀਂ ਮੰਗਦਾ, ਫਿਰ ਨਹੀਂ, ਫਿਰ ਮੈਂ ਵੀ ਪੰਜਾਬੀ ਹਾਂ ਤੇ ਮੇਰਾ ਖੂਨ ਵੀ ਪੰਜਾਬੀ ਹੈ। ਭਾਈ ਸਾਹਿਬ, ਸਰਦਾਰ ਬੇਅੰਤ ਸਿੰਘ ਨੂੰ ਕੋਈ ਗੋਰਿਆਂ ਅੰਗਰੇਜ਼ਾਂ ਦੀਆਂ ਰਿਆਸਤਾਂ ਨਹੀਂ ਮਿਲੀਆਂ ਸੀ। ਉਹ ਇੱਕ ਸਧਾਰਨ ਜ਼ਿਮੀਂਦਾਰ ਸੀ, ਇੱਕ ਸਾਈਕਲ ਤੋਂ ਚੱਲ ਕੇ ਪਿੰਡਾਂ 'ਚ ਉਹ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ। ਅਸੀਂ ਕੋਈ ਸਰਮਾਏਦਾਰ ਨਹੀਂ ਗੇ, ਇੱਕ ਸਧਾਰਨ 15 ਕਿੱਲੇ ਵਾਲੇ ਜ਼ਿਮੀਂਦਾਰ, ਉਹਨਾਂ ਦੇ ਦਾਦੇ ਦੇ ਪੋਤੇ ਆ। ਤੇ ਰੱਬ ਨੇ ਇੰਨੀ ਜਾਨ ਦਿੱਤੀ ਆ ਵੀ ਆਪਣੀ ਰੋਟੀ ਹੱਕ ਹਲਾਲ ਦੀ ਖਾਂਦੇ ਆ। ਤੇ ਲੋਕ ਸਾਨੂੰ ਬਾਰ-ਬਾਰ ਉਹਨਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਸਾਨੂੰ ਬਾਰ-ਬਾਰ ਪਾਰਲੀਮੈਂਟ 'ਚ ਭੇਜਦੇ ਆ, ਆਪਣਾ ਬੱਚਾ ਸਮਝਦੇ ਆ, ਭਰਾ ਸਮਝਦੇ ਆ, ਬਜ਼ੁਰਗ ਆਸ਼ੀਰਵਾਦ ਦਿੰਦੇ ਆ ਵੀ ਤੇਰੇ ਦਾਦੇ ਨੇ ਅਮਨ ਸ਼ਾਂਤੀ ਕੀਤੀ, ਅੱਜ ਜੇ ਪੰਜਾਬ 'ਚ ਬੈਠੇ ਆ ਤਾਂ ਤੇਰੇ ਦਾਦਾ ਜੀ ਕਰਕੇ ਬੈਠੇ ਆ। ਉਹ ਆਸ਼ੀਰਵਾਦ ਦੇ ਕੇ ਤੋਰਦੇ ਆ।